ਮੋਗਾ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ। ਸਾਰੇ ਦੇ ਸਾਰੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਆ ਸੜਕਾਂ ਦੇ ਉੱਤੇ ਖਿਲਰੇ ਹੋਏ ਆ, ਫਟੇ ਹੋਏ ਆ। ਕੋਈ ਪ੍ਰਸ਼ਾਸਨ ਨਾਮ ਦੀ ਉੱਥੇ ਚੀਜ਼ ਨਜ਼ਰ ਨਹੀਂ ਆਉਂਦੀ। ਧਰਮਕੋਟ ਦੇ ਵਿੱਚ ਅਸੀਂ ਵੀਡੀਓ ਨਾਲ ਦੀ ਨਾਲ ਜਾਰੀ ਕੀਤੀਆਂ ਕਿ ਕੋਲ ਖੜ ਕੇ ਪੁਲਿਸ ਜਿਹੜੀ ਹੈ ਲੇਡੀ ਦੇ ਜਿਹੜੇ ਆ ਉਹ ਨਾਮਜ਼ਦਗੀ ਪੱਤਰ ਖੁਹਾ ਰਹੀ ਹੈ। ਉਹ ਮੂੰਹ ਦੇ ਉੱਤੇ ਖੜੀ ਲੇਡੀ ਉਹਨਾਂ ਦੇ ਕਹਿ ਰਹੀ ਹੈ ਕਿ ਇਹ ਜ਼ਿੰਮੇਵਾਰ ਨੇ, ਇਹਨਾਂ ਨੇ ਮੇਰੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਖੁਹਾਏ। ਉੱਥੇ ਲਾਈਨ 'ਚ ਲੱਗੇ ਬੰਦਿਆਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ ਔਰ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸੀ ਉਹਨਾਂ ਨੂੰ ਅਰੈਸਟ ਕਰਕੇ ਤੇ ਜਿਹੜਾ ਥਾਣੇ ਲਿਜਾਇਆ ਗਿਆ ਤਾਂ ਜੋ ਨਾਮਜ਼ਦਗੀ ਪੱਤਰ ਦਾਖਲ ਨਾ ਕਰ ਸਕਣ। ਮਜੀਠਾ ਦੇ ਵਿੱਚ ਵੀ ਮਜੀਠਾ ਸਾਹਿਬ ਨੇ ਹੁਣੇ ਵੀਡੀਓ ਜਾਰੀ ਕੀਤੀ ਹੈ ਕਿ ਜਿਹੜੇ ਰੂਲਿੰਗ ਪਾਰਟੀ ਦੇ ਚਹੇਤੇ ਨੇ ਉਹ ਤਾਂ ਪਿਛਲੀਆਂ ਖਿੜਕੀਆਂ ਦੇ ਵਿੱਚੋਂ ਦੀ ਨਾਮਜ਼ਦਗੀ ਜਾ ਕੇ ਦਾਖਲ ਕਰ ਰਹੇ ਆ ਤੇ ਬਾਕੀਆਂ ਨੂੰ ਨੇੜੇ ਵੀ ਨਹੀਂ ਲੱਗਣ ਦਿੱਤਾ ਜਾਂਦਾ। ਇਸੇ ਤਰ੍ਹਾਂ ਭਿੱਖੀਵਿੰਡ ਦੇ ਵਿੱਚ।